ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਈ ਸੀਗੀ ਮੈਂ ਖੇਤ ਵੱਲ, ਬੇਰੀਆਂ ਵੱਲ ਗੇੜਾ ਮਾਰਨ ਆਈ ਸੀਗੀ, ਫਲ ਦੇਖਣ ਵੀ ਲੱਗਾ ਜਾਂ ਨਹੀਂ ਲੱਗਾ। ਤੇ ਇੱਥੇ ਨਾ ਮੈਨੂੰ ਇੱਕ ਆਹ ਵੇਲ ਉੱਗੀ ਹੋਈ ਮਿਲੀ ਪੜੋਲ ਦੀ। ਪੜੋਲ ਦੀ ਕੋਈ ਵੈਰਾਈਟੀ ਆ ਇਹ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਕਿਉਂਕਿ ਮੈਂ ਨਾ ਤਾਂ ਇਹਨੂੰ ਬੀਜਿਆ ਵਾ ਤੇ ਨਾ ਮੈਨੂੰ ਇਹਦੇ ਬਾਰੇ ਪਤਾ ਤੇ ਨਾ ਮੈਂ ਕਦੀ ਇੱਦਾਂ ਦੀ ਇਹ ਸਬਜ਼ੀ ਦੇਖੀ ਆ। ਆਹ ਤੁਸੀਂ ਦੇਖ ਸਕਦੇ ਹੋ, ਪਤਾ ਨਹੀਂ ਪੜੋਲ ਆ ਜਾਂ ਕੁੰਦਰੂ ਆ, ਮਤਲਬ ਕੀ ਚੀਜ਼ ਆ ਇਹ, ਐਡੇ ਐਡੇ ਹੀ ਆ ਬਸ ਇਹ। ਜੇ ਕਿਸੇ ਭੈਣ ਭਰਾ ਨੂੰ ਪਤਾ ਹੋਇਆ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਜੋ ਪੜੋਲ ਮੈਂ ਦੇਖੇ ਆ ਉਹ ਬਹੁਤ ਲੰਬੇ ਲੰਬੇ ਹੁੰਦੇ ਆ ਸਾਡੇ ਏਰੀਏ ਦੇ ਵਿੱਚ, ਐਡੇ ਐਡੇ ਨਹੀਂ ਹੁੰਦੇ। ਆਹ ਦੇਖੋ ਤੁਸੀਂ, ਬਿਲਕੁਲ ਮਤਲਬ ਇੱਕ ਉਂਗਲ ਜਿੰਨੇ ਹੀ ਆ ਆਪਣੇ, ਤਾਂ ਲੱਗੇ ਵੀ ਕਾਫੀ ਹੋਏ ਆ। ਆਹ ਦੇਖੋ ਇੱਕ, ਇਹ ਮੈਂ ਬੀਜ ਵਾਸਤੇ ਛੱਡ ਦੇਣ ਲੱਗੀ ਆ, ਕਿਉਂਕਿ ਆਪਾਂ ਆਉਂਦੇ ਸਾਲ ਫਿਰ ਲਗਾ ਕੇ ਦੇਖਾਂਗੇ, ਕਿਉਂਕਿ ਇਹਨੂੰ ਵੇਲ ਨੂੰ ਮੈਂ ਬੀਜਿਆ ਨਹੀਂ ਹੈਗਾ ਤੇ ਇਸ ਕਰਕੇ ਆਪਾਂ ਨੂੰ ਇਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਵੀ ਨਹੀਂ ਹੈਗੀ। ਤੇ ਹੁਣ ਮੈਂ ਪਹਿਲਾਂ ਸਾਰੇ ਤੋੜ ਲਵਾਂ, ਫਿਰ ਤੁਹਾਨੂੰ ਦਿਖਾਉਣੀ ਅੱਗੇ। ਛੋਟੀ ਜਿਹੀ ਬੇਲ ਆ ਤੇ ਉਹ ਵੀ ਸਮਾਂ ਕੇਅਰ ਵੀ ਨਹੀਂ ਕੀਤੀ, ਕਿਉਂਕਿ ਪਤਾ ਹੀ ਨਹੀਂ ਸੀਗਾ ਇਹਦੇ ਬਾਰੇ ਵੀ ਇਹ ਕੀ ਚੀਜ਼ ਆ। ਆਪੇ ਹੀ ਉੱਗੀ ਇੱਦਾਂ ਬੇਰੀਆਂ ਦੇ ਵਿੱਚ ਉੱਗਿਆ ਹੀ, ਜਾਂ ਤਾਂ ਕਿਤੇ ਰੂੜੀ ਚੋਂ ਆ ਗਈ ਇਹ। ਤੇ ਹੁਣ ਮੈਂ ਪਹਿਲਾਂ ਸਾਰੇ ਤੋੜ ਲਵਾਂ, ਫਿਰ ਮੈਂ ਤੁਹਾਨੂੰ ਦਿਖਾਉਣੀ ਕਿ ਕਿੰਨੇ ਕੁ ਲੱਥੇ ਆ। ਇਹ ਸਾਰੇ ਮੈਂ ਤੋੜ ਲਿਆਈ ਆ। ਬੇਬੀ ਪੜੋਲ ਕਹਿ ਸਕਦੇ ਹੋ ਤੁਸੀਂ ਇਹਨਾਂ ਨੂੰ। ਤੇ ਪੱਕਾ ਮੈਨੂੰ ਵੀ ਨਹੀਂ ਪਤਾ ਵੀ ਇਹ ਕਿਹੜੀ ਸਬਜ਼ੀ ਆ, ਕਿਉਂਕਿ ਮੈਂ ਨਹੀਂ ਦੇਖੀ, ਸਾਡੇ ਇੱਧਰ ਲੱਗੀ ਹੋਈ, ਪੰਜਾਬ 'ਚ ਨਹੀਂ ਦੇਖੀ। ਇਹ ਵਾਲੇ ਪੜੋਲ ਤਾਂ ਮੈਂ ਦੇਖੇ ਆ ਵੱਡੇ, ਇਹ ਤੁਸੀਂ ਦੇਖ ਸਕਦੇ ਹੋ, ਪਰ ਇਹ ਬਹੁਤ ਛੋਟੇ ਛੋਟੇ ਆ, ਬਿਲਕੁਲ ਮਤਲਬ ਮੇਰੀ ਇੱਕ ਉਂਗਲ ਜਿੰਨੇ ਹੀ ਆ। ਪਤਾ ਨਹੀਂ ਵੀ ਇਹ ਕਿਹੜੀ ਚੀਜ਼ ਆ। ਜੇ ਮੇਰੇ ਕਿਸੇ ਭੈਣ ਭਰਾ ਨੂੰ ਇਹਦੇ ਬਾਰੇ ਪਤਾ ਹੋਇਓ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਇਹ ਖਾਣ ਵਾਲੇ ਹੈਗੇ ਆ ਜਾਂ ਨਹੀਂ। ਤੇ ਜਾਂ ਜੇ ਆਪਾਂ ਇਹਦੇ ਨਾਲ ਮਿਣੀਏ ਤਾਂ ਮੈਨੂੰ ਲੱਗਦਾ ਵੀ ਦਸ ਕੁ ਪੀਸ ਇਹਦੇ ਬਰਾਬਰ ਆਣੇ ਆ ਇਹ ਦੂਜੇ ਦੇ ਨਾਲ। ਆਹ ਦੇਖ ਲਓ ਤੁਸੀਂ, ਦੋ, ਚਾਰ, ਛੇ, ਅੱਠ, ਦਸ, ਦਸ ਪੀਸ ਆਏ ਆ। ਤੇ ਜੇ ਕਿਸੇ ਨੂੰ ਪਤਾ ਹੋਇਆ ਮੈਨੂੰ ਜ਼ਰੂਰ ਕਮੈਂਟ ਕਰਿਓ, ਫੇਰ ਹੀ ਮੈਂ ਇਹਦੀ ਸਬਜ਼ੀ ਬਣਾਉਣੀ ਆ, ਕੱਲ੍ਹ ਜਾਂ ਪਰਸੋਂ ਬਣਾਉਂਗੀ, ਵੀ ਇਹ ਖਾਣ ਵਾਲੇ ਹੁੰਦੇ ਆ ਜਾਂ ਵੈਸੇ ਹੀ ਕੋਈ ਇਹ ਮਤਲਬ ਕਿ ਬੂਟੀ ਆ, ਕਿਉਂਕਿ ਮੈਂ ਇਹਨਾਂ ਨੂੰ ਬੀਜਿਆ ਨਹੀਂ ਹੈਗਾ, ਆਪਣੇ ਆਪ ਹੀ ਬੇਰੀ ਥੱਲੇ ਉੱਗਿਆ ਏ ਤੇ ਬੇਰੀ ਦੇ ਉੱਤੇ ਚੜ੍ਹ ਕੇ ਤੇ ਇਹਨੂੰ ਇਸ ਤਰ੍ਹਾਂ ਦੇ ਇਹ ਲੱਗਿਆ ਆ। ਤਾਂ ਪਲੀਜ਼ ਕਮੈਂਟ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।